ਲੈ ਵੀ ਆਪਾਂ ਕਰਤੀ ਤਿਆਰੀ ਸ਼ੁਰੂ ਗਰਮੀਆਂ ਵਾਲੀਆਂ ਸਬਜ਼ੀਆਂ ਦੀ। ਆਹ ਵੇਖ ਲਓ, ਆਹ ਜਿਹੜਾ ਸਾਗ ਸੂਗ ਪਾਲਕ ਸੀਗਾ ਸਾਰਾ ਤਕਰੀਬਨ ਖਤਮ ਹੋ ਗਿਆ ਸੀਗਾ, ਤੇ ਇਹਨੂੰ ਅੱਜ ਲੱਗ ਗਿਆ ਵਾਹੁਣ। ਵਾਹ ਕੇ ਇਹਨੂੰ ਛੱਡ ਦੇਣਾ ਦਸ ਕੁ ਦਿਨ ਕੇਰਾਂ, ਠੀਕ ਆ। ਫੇਰ ਉਸ ਤੋਂ ਬਾਅਦ ਬਣਾ ਕੇ ਵਾਹਣ ਚੰਗੀ ਤਰ੍ਹਾਂ, ਜਿਵੇਂ ਇੱਧਰ ਬਣਾ ਕੇ ਤੇ ਆਲੂ ਬੀਜੇ ਵੇ ਆ, ਆਲੂ ਬੀਜਤੇ ਆ ਦੋ ਤਿੰਨ ਲੈਣਾ, ਤੇ ਹੋਰ ਸਲਾਤਾ ਵਗੈਰਾ ਬੀਜ ਦੇਣਾ। ਤੇ ਇੱਥੇ ਆ ਇਸ ਏਰੀਏ 'ਚ ਆ ਜਿਹੜਾ ਵਾਹੀ ਜਾਂਦਾ, ਇੱਧਰ ਆ ਜਾਣੇ ਆ ਆਪਣੇ ਕੱਦੂ, ਟਿੰਡੇ, ਭਿੰਡੀ, ਚੱਪਣ ਕੱਦੂ, ਮਤਲਬ ਆਪਣੀ ਇੰਡੀਆ ਵਾਲੀ ਸਬਜ਼ੀ ਇੱਧਰ ਬੀਜ ਦੇਣੀ ਆ। ਤੁਹਾਨੂੰ ਪਤਾ ਹਰ ਸਾਲ ਦੀ ਤਰ੍ਹਾਂ ਆਪਣਾ ਉਹੀ ਡਰਾਈਵਰ, ਉਹੀ ਟਰੈਕਟਰ, ਕਿਉਂ ਗਵਾਂਢੀ ਆ ਇਹ। ਇਹ ਜਦੋਂ ਹਲ ਪਾਉਂਦਾ ਪਿੱਛੇ ਤੇ ਉਦੋਂ ਹੀ ਕਹਿ ਦਈਦਾ ਵੀ ਵਾਹ ਦੇ ਯਾਰ। ਕਿਹੜਾ ਮਰੂੰਡਾ ਬਣਾ ਦੇਣਾ, ਘਾਹ ਘੂਹ ਸਾਰਾ ਵਿੱਚੇ ਰਗੜ ਦੇਣਾ। ਆ ਵੇਖ ਲਓ, ਇਹੀ ਗਵਾਂਢੀ ਫਾਇਰ ਬ੍ਰਿਗੇਡ ਵਾਲਾ। ਇਹਨੂੰ ਕਿਹੜਾ ਇਦਾਂ ਹੀ ਛੱਡ ਦੇਣਾ ਵਾਹ ਕੇ, ਫਿਰ ਦਸਾਂ ਕੁ ਦਿਨਾਂ ਬਾਅਦ ਫੇਰ ਦੁਬਾਰਾ ਚੰਗੀ ਤਰ੍ਹਾਂ ਫੇਰ ਕੇ ਕਲਟੀਵੇਟਰ, ਰੋਟਾਵੇਟਰ ਫੇਰ ਕੇ ਵਿਛਾ ਕੇ ਪਾਈਪਾਂ ਪੂਪਾਂ ਤੇ ਫੇਰ ਲਾਵਾਂਗੇ ਬੂਟੇ ਸਬਜ਼ੀਆਂ ਦੇ ਬੀਜ।
ਹਾਂਜੀ, ਅੱਜ ਆਪਾਂ ਬਣਾਵਾਂਗੇ ਅਰਬੀ ਦੀ ਸਬਜ਼ੀ। ਤੇ ਅਰਬੀ ਮੈਂ ਕੱਟ ਲਈ ਸੀਗੀ ਤੇ ਹੁਣ ਆਪਾਂ ਲੱਗੇ ਹਾਂ ਪਿਆਜ਼ ਕੱਟਣ। ਤੇ ਆਹ ਮੈਂ ਲੈ ਕੇ ਆਂਦਾ ਸੀਗਾ ਕੱਲ੍ਹ, ਸਬਜ਼ੀ ਕੱਟਣ ਵਾਸਤੇ। ਵੈਸੇ ਤਾਂ ਇਕੱਲੀ ਸਬਜ਼ੀ ਕੱਟਣ ਵਾਸਤੇ ਵੀ ਹੁੰਦਾ ਅਤੇ ਇਹਦੇ ਨਾਲ ਟੋਕਰੀ ਲੱਗੀ ਹੋਈ ਆ ਅਤੇ ਕੱਟ ਕੱਟ ਕੇ ਸਬਜ਼ੀ ਅਤੇ ਇਹਦੇ ਵਿੱਚ ਹੀ ਟੋਕਰੀ ਦੇ ਨਾਲ ਦੀ ਨਾਲ ਸਿੱਟੀ ਜਾਵਾਂਗੇ ਅਤੇ ਬਾਅਦ 'ਚ ਭਲੇ ਇਹਦੇ ਵਿੱਚ ਹੀ ਧੋ ਲਈਏ, ਭਲੇ ਅਲੱਗ ਟੋਕਰੀ 'ਚ ਕੱਢ ਕੇ ਧੋ ਲਈਏ। ਅਤੇ ਆਹ ਹੁਣ ਮੈਂ ਕੱਟੂੰਗੀ ਅਰਬੀ 'ਚ ਪਾਉਣ ਵਾਸਤੇ ਪਿਆਜ਼ ਅਤੇ ਹਰੀ ਮਿਰਚ ਅਤੇ ਅਦਰਕ ਅਤੇ ਲਸਣ ਦਾ ਆਪਾਂ ਪੇਸਟ ਪਾਵਾਂਗੇ। ਅਤੇ ਹੁਣ ਮੈਂ ਕੱਟਦੀ ਹਾਂ ਪਿਆਜ਼। ਹਾਂਜੀ, ਆ ਆਇਆ ਸੋਫਾ ਸੈੱਟ ਅੱਜ ਅਤੇ ਹੁਣ ਸੈੱਟ ਕਰਕੇ ਗਏ ਆ। ਮੈਂ ਹੁਣੇ ਕੰਮ ਤੋਂ ਆਈ ਸੀਗੀ। ਸ਼ਾਨੇ ਬੈਠਾ ਉੱਤੇ ਝੂਟੇ ਲਈ ਜਾਂਦਾ, ਕਿਉਂਕਿ ਸਪਰਿੰਗ ਵਾਲਾ ਇੱਕਦਮ ਬੰਦ ਹੋ ਜਾਂਦਾ। ਖੋਲੀ ਸ਼ਾਨ, ਖੋਲੀ ਖੋਲੀ। ਬਟਨ ਲੱਗੇ ਹੋਏ ਸਾਈਡਾਂ ਤੇ। ਦੋਨਾਂ ਸਾਈਡਾਂ ਤੇ ਆ, ਵਿਚਾਲੇ ਵਾਲੇ ਤੇ ਨਹੀਂ, ਤਿੰਨਾਂ ਵਾਲਾ ਵਾ। ਤੇ ਆ ਫਰਿੱਜ ਤਾਂ ਡੀਪ ਫਰਿੱਜ ਆ ਤੇ ਇੱਥੋਂ ਬਾਅਦ ਚ ਚੁੱਕ ਦੇਣੀ ਕਿਉਂਕਿ ਹਜੇ ਸੈਟਿੰਗ ਕਰਨੀ ਆ। ਅਤੇ ਬਾਹਰਲਾ ਕਿਚਨ ਹਜੇ ਆ ਜਿਹੜਾ ਉਹ ਤਿਆਰ ਨਹੀਂ ਹੋਇਆ, ਇਹ ਉੱਥੇ ਰੱਖਣੀ ਆ। ਇਹ ਸਬਜ਼ੀਆਂ ਵਾਸਤੇ ਅਤੇ ਬਰਫ਼ ਬੁਰਫ ਵਾਸਤੇ ਹੀ ਆ, ਸਟੋਰ ਕਰਨ ਵਾਸਤੇ। ਅਤੇ ਇਹ ਜਦੋਂ ਬਾਹਰਲਾ ਕਿਚਨ ਚੱਲ ਪਿਆ, ਕਿਉਂਕਿ ਉੱਥੇ ਹਜੇ ਫਿਟਿੰਗ ਵਗੈਰਾ ਵੀ ਨਹੀਂ ਹੋਏਗੀ ਬਿਜਲੀ ਦੀ, ਉਦੋਂ ਫਿਰ ਆਪਾਂ ਉੱਥੇ ਇਹਨੂੰ ਸੈੱਟ ਕਰ ਦਾਂਗੇ। ਓਨਾ ਟਾਈਮ ਇੱਥੇ ਪਈ ਆ।